ASI ਦੇ ਕਤਲ ਮਾਮਲੇ ਵਿੱਚ ਵੱਡਾ ਖੁਲਾਸਾ ਹੋਇਆ ਹੈ। ASI ਦਾ ਕਤਲ ਕਿਸੇ ਹੋਰ ਨੇ ਨਹੀਂ, ਸਗੋਂ ਉਸ ਦੇ ਜੀਜੇ ਵੱਲੋਂ ਹੀ ਕਰਵਾਇਆ ਗਿਆ ਸੀ। ਅਮਰੀਕਾ ਵਿੱਚ ਬੈਠੇ ਉਸ ਦੇ ਜੀਜੇ ਨੇ ਇਸ ਦੇ ਕਤਲ ਦੀ ਸੁਪਾਰੀ ਦਿੱਤੀ ਸੀ, ਜਿਸ ਤੋਂ ਬਾਅਦ ਉੱਤਰ ਪ੍ਰਦੇਸ਼ ਤੋਂ ਆਏ ਸ਼ੂਟਰਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਤਾਂ ਕ੍ਰਾਈਮ ਬ੍ਰਾਂਚ ਵਿੱਚ ਤਾਇਨਾਤ ASI Sanjeev Kalyan ਦੇ ਮਾਮਲੇ ਵਿੱਚ ਪੁਲਿਸ ਨੇ ਵੱਡਾ ਖੁਲਾਸਾ ਕੀਤਾ ਹੈ। ਅਮਰੀਕਾ ਵਿੱਚ ਬੈਠੇ ਉਸੇ ਦੇ ਜੀਜੇ ਨੇ ਇਹ ਕਤਲ ਲਈ ਸੁਪਾਰੀ ਦਿੱਤੀ ਸੀ। ਸ਼ੂਟਰਾਂ ਨੂੰ ਕਰੀਬ 2 ਲੱਖ ਰੁਪਏ ਅਦਾ ਕੀਤੇ ਗਏ ਸੀ, ਜਿਸ ਤੋਂ ਬਾਅਦ ਉੱਤਰ ਪ੍ਰਦੇਸ਼ ਤੋਂ ਆਏ 3 ਸ਼ੂਟਰਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਪੁਲਿਸ ਨੇ ਇਹ ਖੁਲਾਸਾ ਉਸ ਸਮੇਂ ਕੀਤਾ ਹੈ ਜਦੋਂ ਇਹਨਾਂ ਸ਼ੂਟਰਾਂ ਨੂੰ ਪੁਲਿਸ ਨੇ ਉੱਤਰ ਪ੍ਰਦੇਸ਼ ਦੇ ਅਲੀਗੜ੍ਹ ਤੋਂ ਕਾਬੂ ਕਰ ਲਿਆ। ਦੱਸਿਆ ਜਾ ਰਿਹਾ ਕਿ ਤਿੰਨਾਂ ਵਿੱਚੋਂ ਇੱਕ ਜਿਹੜਾ ਮੁਲਜ਼ਮ ਹੈ, ਉਸਨੇ ਭੱਜਣ ਦੀ ਕੋਸ਼ਿਸ਼ ਕੀਤੀ ਸੀ, ਪਰ ਇਸ ਦੌਰਾਨ ਪੁਲਿਸ ਨੇ ਉਸ ਨੂੰ ਰੁਕਣ ਦਾ ਇਸ਼ਾਰਾ ਕੀਤਾ, ਚੇਤਾਵਨੀ ਦਿੱਤੀ। ਜਦੋਂ ਨਹੀਂ ਮੰਨਿਆ ਤਾਂ ਪੁਲਿਸ ਨੂੰ ਮਜਬੂਰਨ ਉਸ ਦੇ ਪੈਰ ਵਿੱਚ ਗੋਲੀ ਮਾਰਨੀ ਪਈ ਤੇ ਉਸ ਨੂੰ ਕਾਬੂ ਕਰ ਲਿਆ ਗਿਆ। ਤਾਂ ਹੁਣ ਉਸ ਪੂਰੇ ਮਾਮਲੇ ਵਿੱਚ ਵੱਡਾ ਖੁਲਾਸਾ ਹੋਇਆ ਹੈ। ਕ੍ਰਾਈਮ ਬ੍ਰਾਂਚ ਵਿੱਚ ਤਾਇਨਾਤ ASI Sanjeev Kalyan ਦੇ ਕਤਲ ਮਾਮਲੇ ਵਿੱਚ ਉਸ ਦਾ ਜੀਜਾ ਮਾਸਟਰਮਾਈਂਡ ਸੀ, ਜਿਹੜਾ ਕਿ ਅਮਰੀਕਾ ਵਿੱਚ ਬੈਠਾ ਹੋਇਆ ਹੈ। ਉੱਥੇ ਬੈਠੇ ਨੇ ਹੀ ਇਸ ਲਈ ਸ਼ੂਟਰਾਂ ਨੂੰ 2 ਲੱਖ ਰੁਪਏ ਦੀ ਸੁਪਾਰੀ ਦਿੱਤੀ ਸੀ। ਉੱਤਰ ਪ੍ਰਦੇਸ਼ ਤੋਂ 3 ਸ਼ੂਟਰ ਆਏ ਸੀ, ਜਿਨ੍ਹਾਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਇਹਨਾਂ ਨੂੰ ਅਲੀਗੜ੍ਹ ਤੋਂ ਕਾਬੂ ਕੀਤਾ ਗਿਆ। ਇਹਨਾਂ ਦਾ ਨਾਮ ਮੋਹਿਤ, ਤੁਸ਼ਾਰ ਤੇ ਹਿਰੇਂਦਰ ਦੱਸੇ ਜਾ ਰਹੇ ਨੇ। ਪੁੱਛਗਿੱਛ ਦੌਰਾਨ ਵੱਡੇ ਖੁਲਾਸੇ ਹੋਏ ਨੇ ਕਿ ਇਹਨਾਂ ਨੂੰ ਵਿਦੇਸ਼ ਤੋਂ ਸੁਪਾਰੀ ਮਿਲੀ ਸੀ, ਜਿਸ ਤੋਂ ਬਾਅਦ ਪੁਲਿਸ ਨੇ ਹੁਣ ਇਹ ਮਾਮਲਾ ਸੁਲਝਾ ਲਿਆ ਹੈ। ਦੱਸ ਦਈਏ ਕਿ ਕਰਨਾਲ ਦੇ ਕੁਟੇਲ ਵਿੱਚ Sanjeev Kalyan ਨਾਂ ਦੇ ASI ਦਾ ਬੀਤੇ ਰੋਜ਼ ਕਤਲ ਕਰ ਦਿੱਤਾ ਗਿਆ ਸੀ। ਕਤਲ ਦੀ ਵਾਰਦਾਤ ਨੂੰ ਉਸ ਸਮੇਂ ਅੰਜਾਮ ਦਿੱਤਾ ਗਿਆ ਜਦੋਂ ASI ਸੈਰ ਕਰਨ ਲਈ ਨਿਕਲਿਆ ਹੋਇਆ ਸੀ। ਉਧਰ ਪਹਿਲਾਂ ਇਹ ਕਿਹਾ ਜਾ ਰਿਹਾ ਸੀ ਕਿ ASI ਲਗਾਤਾਰ ਕ੍ਰਾਈਮ ਬ੍ਰਾਂਚ ਵਿੱਚ ਤਾਇਨਾਤ ਹੋਣ ਕਾਰਨ ਮੁਲਜ਼ਮਾਂ ਦੀ ਧਰਪਕੜ ਕਰਦਾ ਰਹਿੰਦਾ ਸੀ ਤੇ ਕਈ ਮੁਲਜ਼ਮਾਂ ਨੂੰ ਉਸ ਦੀ ਹਿੰਮਤ ਸਦਕਾ ਹੀ ਕਾਬੂ ਕੀਤਾ ਗਿਆ ਹੈ। ਪੁਲਿਸ ਨੇ ਇਸ ਐਂਗਲ ਤੋਂ ਵੀ ਇਸ ਮਾਮਲੇ ਦੀ ਜਾਂਚ ਕੀਤੀ, ਪਰ ਹੁਣ ਜਦੋਂ ਖੁਲਾਸਾ ਹੋਇਆ ਤਾਂ ਹੈਰਾਨ ਕਰਨ ਵਾਲਾ ਹੈ। ਅਮਰੀਕਾ ਵਿੱਚ ਬੈਠੇ ਉਸ ਦੇ ਜੀਜੇ ਨੇ ASI Sanjeev Kalyan ਦੀ ਸੁਪਾਰੀ ਦਿੱਤੀ ਸੀ, ਜਿਸ ਤੋਂ ਬਾਅਦ ਉੱਤਰ ਪ੍ਰਦੇਸ਼ ਤੋਂ ਆਏ ਸ਼ੂਟਰਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਤਾਂ ਕਰਨਾਲ ਦੇ ਕੁਟੇਲ ਵਿੱਚ ASI Sanjeev Kalyan ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਇਹ ਮਾਮਲਾ ਉਸੇ ਸਮੇਂ ਤੋਂ ਸਸਪੈਂਸ ਬਣਿਆ ਹੋਇਆ ਸੀ, ਉਲਝਿਆ ਹੋਇਆ ਸੀ। ਹਾਲਾਂਕਿ ਪਹਿਲਾਂ ਇਹ ਮੰਨਿਆ ਜਾ ਰਿਹਾ ਸੀ ਕਿ ਕਿਸੇ ਅਪਰਾਧੀ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਜਿਸ ਅਪਰਾਧੀ ਖਿਲਾਫ ਪੁਲਿਸ ਦੀ ਕ੍ਰਾਈਮ ਬ੍ਰਾਂਚ ਟੀਮ ਨੇ ਕਾਰਵਾਈ ਕੀਤੀ ਸੀ, ਕਿਉਂਕਿ Sanjeev Kalyan ਕ੍ਰਾਈਮ ਬ੍ਰਾਂਚ ਵਿੱਚ ਹੀ ਤਾਇਨਾਤ ਸੀ। ਤਾਂ ਇਸ ਐਂਗਲ ਤੋਂ ਪੁਲਿਸ ਮਾਮਲੇ ਦੀ ਜਾਂਚ ਨੂੰ ਅੱਗੇ ਵਧਾ ਰਹੀ ਸੀ, ਪਰ ਜਦੋਂ ਗਹਿਰਾਈ ਨਾਲ ਟੈਕਨੀਕਲ ਆਧਾਰ ਤੇ ਇਸ ਮਾਮਲੇ ਦੀ ਜਾਂਚ ਪੜਤਾਲ ਨੂੰ ਅੱਗੇ ਤੋਰਿਆ ਗਿਆ ਤਾਂ ਜਿਹੜੇ ਸ਼ੂਟਰ ਸੀ, ਉਸ ਸਮੇਂ ਉਹਨਾਂ ਦੀ ਮੋਬਾਈਲ ਲੋਕੇਸ਼ਨ ਮਿਲੀ ਸੀ। ਜਿਹੜੇ 3 ਜਾਂ 4 ਮੋਬਾਈਲ ਦੀ ਮੋਬਾਈਲ ਲੋਕੇਸ਼ਨ ਮਿਲੀ ਸੀ, ਉਹਨਾਂ ਨੂੰ ਟਰੇਸ ਕਰਦੇ ਹੋਏ ਪੁਲਿਸ ਉੱਤਰ ਪ੍ਰਦੇਸ਼ ਦੇ ਅਲੀਗੜ੍ਹ ਤੱਕ ਪਹੁੰਚੀ ਸੀ। ਉਸ ਤੋਂ ਬਾਅਦ ਇਹਨਾਂ ਮੋਬਾਈਲ ਨੰਬਰਾਂ ਨੂੰ ਟਰੇਸ ਕਰਦੇ ਹੋਏ ਇਹਨਾਂ ਸ਼ੂਟਰਾਂ ਨੂੰ ਕਾਬੂ ਕੀਤਾ ਗਿਆ। ਪੁੱਛਗਿੱਛ ਦੌਰਾਨ ਵੱਡੇ ਖੁਲਾਸੇ ਹੋਏ ਨੇ। ASI ਦੇ ਜੀਜਾ, ਜਿਹੜਾ ਕਿ ਅਮਰੀਕਾ ਵਿੱਚ ਬੈਠਿਆ ਹੋਇਆ, ਉਸ ਵੱਲੋਂ ਹੀ Sanjeev Kalyan ਦੀ ਸੁਪਾਰੀ ਦਿੱਤੀ ਗਈ ਸੀ ਸ਼ੂਟਰਾਂ ਨੂੰ। ਫਿਲਹਾਲ ਘਟਨਾ ਦੇ ਸੰਬੰਧ ਵਿੱਚ ਕ੍ਰਾਈਮ ਬ੍ਰਾਂਚ ਦੀ ਟੀਮ ਦਾ ਬਿਆਨ ਵੀ ਸਾਹਮਣੇ ਆਇਆ ਹੈ। ਸੀਨੀਅਰ ਅਧਿਕਾਰੀ ਵੱਲੋਂ ਕੀ ਕੁਝ ਸਾਂਝਾ ਕੀਤਾ ਗਿਆ, ਉਹ ਵੀ ਜਾਣ ਲੈਂਦੇ ਹਾਂ।
सर, इसमें STF Karnal की टीम ने काम करते हुए 3 आरोपियों को अरेस्ट कर लिया है, ठीक है, जिनमें से 2 आरोपियों को अभी मेडिकल करवाया गया है और एक आरोपी जिसने भागने की कोशिश की थी उसका भी ट्रीटमेंट चल रहा है।
तो बता
वो उसने भागने की कोशिश की रास्ते में पुलिस पार्टी ने तो रोकने के लिए उसको पहले हिदायत भी दी, मगर उसने भागने की भरसक प्रयास किया और उस प्रयास के दौरान हमने पुलिस पार्टी ने रोकने की कोशिश की, पहले हवाई फायर किया, जब नहीं रुका तो उसकी टांग के ऊपर फायर कर दिया।
ये कराए
ये तीनों जो संजीव हैं जिनकी हत्या हुई थी अभी रिसेंटली, उस केस में इनको अभी इन्वेस्टिगेशन जारी है इस चीज़ के बारे में।
तो बता
अभी शूटर्स को और जो शूटर्स को आगे जिसने भेजा था, जो 120 बी का और जो 61BN जो हमारे नए लाए हैं उसके अकॉर्डिंग उनको तीनों अलीगढ़ के रहने वाले हैं।
यूपी के आप।